ਆ ਵੀ ਉਥੋਂ ਦੀਆਂ ਜੇਲਾਂ ਦਾ ਕਿੰਨਾ ਨਰਕ ਹੈ ਸਭ ਤੋਂ ਵੱਡਾ ਨਰਕ ਜਗ੍ਹਾ ਇਕਦਾਂ। ਸੋ ਤੁਸੀਂ ਵੱਲੋਂ ਜਿਹੜਾ ਕੋਈ ਨਹੀਂ ਤੁਹਾਡੇ ਨਾਲਿਆ ਸੀ ਜਿੰਨੇ ਚੁੱਕਿਆ ਕੋਈ ਵੀ ਜਿਹੜਾ ਤੁਸੀਂ ਪੋਜ਼ਿਟਿਵ ਸੋਚੋ ਕੋਈ ਨਹੀਂ ਜ਼ਿੰਦਗੀ ਦੇ ਵਿੱਚ ਇਦਾਂ ਦੀਆਂ ਕੋਈ ਟਰਾਮਾ ਹੋ ਜਾਂਦੀਆਂ। ਸਭ ਲੋਕ ਵੀ ਇਹ ਦਬਾਵਾ ਇੱਕ ਦਫੇ ਦੇ ਇੰਡੀਆ ਆਪਾਂ ਆਪਣੀ ਜ਼ਿੰਦਗੀ ਸ਼ੁਰੂ ਕਰਨੀ ਚਾਹੀਦੀ। ਭੁੱਲ ਕੇ ਦਬਾਵਾ ਫਿਰ ਤੁਰਨਾ ਆਪਾਂ ਵੀ ਨਵੇਂ ਸਿਰੇ ਤੋਂ। ਆਪਾਂ ਇੱਥੇ ਹੀ ਸੈੱਟ ਹੋ ਆਂਦੇ ਹਾਂ। ਸਾਜੀ ਆਪਣਾ ਤੁਸੀਂ ਨੰਬਰ ਦਿਓ ਸਾਨੂੰ। ਕੋਈ ਨਹੀਂ। ਤੇ ਤੁਹਾਡੇ ਨਾਲ ਕਸਾ ਨੂੰ ਬਹੁਤ ਖੁਸ਼ੀ ਹੋਈ ਆ ਨਹੀਂ ਨਹੀਂ ਕੋਈ ਮੈਂ ਤਾਂ ਬੜੇ ਚੰਦਾ ਬੈਠਾ ਉਹ ਅੰਦਰ ਜਾਨੀ ਕਿ ਪਹਿਲੀ ਵਾਰੀ ਤੁਹਾਨੂੰ ਮਿਲੇ ਆ ਹਾਂ ਪਤਾ ਨਹੀਂ ਐਸੇ ਬਹਾਨੇ ਮਿਲਣਾ ਨਹੀਂ ਨਹੀਂ ਹਨਾ ਤੇ ਐਸੇ ਇੱਕ ਰਿਕੁਐਸਟ ਜੀ ਸਾਡੀ ਕਿ ਜਿਹੜੇ ਨਾ ਹਸਪੀਟਲ ਹੈ ਨਾ ਉਹਨਾਂ ਵਿੱਚ ਨਾ ਜਾਨੀ ਕਿ ਗਰੀਬ ਬੰਦੇ ਨੂੰ ਕੋਈ ਪ੍ਰੋਬਲਮ ਨਾ ਹੋਵੇ ਇਲਾਜ ਕਰਾਉਂਦੇ ਸਮੇਂ ਨਹੀਂ ਨਹੀਂ ਕੋਈ ਨਹੀਂ ਠੀਕ ਹੈ ਜੀ ਕੋਈ ਨਾ ਕਹਿੰਦੇ ਤਗੜਾ ਬੰਦਾ ਤਾਂ ਪੈਸੇ ਲਾ ਕੇ ਇਲਾਜ ਕਰਾ ਲੈਂਦਾ بڑے ਹਸਪੀਟਲ ਦੇ ਜਾ ਹਾਂ ਹਾਂ ਗਰੀਬ ਬੰਦਾ ਇਲਾਜ ਦੇਖੋ ਹਸਪੀਟਲ ਵੀ ਨਹੀਂ ਲਿਆਂਦਾ ਹੈਗਾ ਹਾਂਜੀ ਹਾਂਜੀ ਹਾਂ ਬਸ ਇਹ ਤੇ ਇਹ ਹੋ ਗਈ ਆਪਣੀ ਤੇ ਜਿੱਦਾਂ ਕਿ ਕੋਈ ਡਾਕਟਰ ਬਣਨਾ ਚਾਹੁੰਦਾ ਕੋਈ ਜੂਨੀਅਰ ਬਣਨਾ ਚਾਹੁੰਦਾ ਡਾਕਟਰਾਂ ਲਈ ਹਨਾ ਕੋਰਸ ਕਰਨੇ ਪੈਂਦੇ ਬਹੁਤ ਪੈਸਾ ਲੱਗਦਾ ਉਹਨਾਂ ਕੋਲ ਪੈਸਾ ਨਹੀਂ ਹੁੰਦਾ ਉਹ ਕੋਰਸ ਨਹੀਂ ਕਰ ਸਕਦੇ ਹਨਾ ਤੇ ਇਦਾਂ ਦੇ ਆਪਣੇ ਵਾਲੇ ਬਹੁਤ ਜੇ ਕਰਦੇ ਤਾਂ ਬਹੁਤ ਮਿਹਰਬਾਨੀ ਯਾਨੀ ਕਿ ਕੋਈ ਗਰੀਬ ਬੰਦਾ ਕੋਈ ਕਰ ਸਕੇ ਹਨਾ ਤੇ ਕੋਈ ਦਿੱਕਤ ਨਾ ਸਾਡੇ ਦੇਸ਼ ਦੇ ਵਿੱਚ ਕਿ ਡਾਕਟਰ ਜਿੰਨੇ ਕੁਆਲਿਟੀ ਦੇ ਬਣ ਕੇ ਸਾਡੇ ਬਾਹਰਲੇ ਬੰਦੇ ਮੰਗਲ ਤੇ ਸਾਨੂੰ ਇੰਡੀਆ ਦੇ ਡਾਕਟਰ ਚਾਹੀਦੇ ਆ ਬਿਲਕੁਲ ਸਾਡੀ ਐਜੂਕੇਸ਼ਨ ਹਾਲੇ ਵੀ ਤੁਸੀਂ ਦੇ ਦੇਖੋ ਤੁਸੀਂ ਜਾ ਹੀ ਨਹੀਂ ਮੇਰੇ ਤੋਂ ਤੇ ਮੈਂ ਕਹਿੰਦਾ ਕਿ 50% ਡਾਕਟਰ ਦੇਰੇ ਇੰਡੀਅਨ ਨੇ ਆਪਣੇ ਗੁੰਡੇ ਪੰਜਾਬੀ ਬਹੁਤ ਨੇ ਇਹਨੂੰ ਬਹੁਤ ਵਧੀਆ ਪੰਜਾਬੀ ਕੇਵਲਾ ਵਾਲੇ ਇੱਕ ਜਾਤ ਵਾਲੇ ਆਪਣੇ ਪੰਜਾਬੀ ਬਹੁਤ بڑے بڑے ਡਾਕਟਰ ਹਾਕ ਦੇ ਸੱਜਣ ਨੇ ਅੱਖਾਂ ਦੇ ਸੱਜਣ ਨੇ ਅੰਤੋਂ ਦਵਾਈ ਸੰਦੇ ਡਾਕਟਰ ਦੇ ਬਹੁਤ ਟੌਪ ਦੇ ਨਾ ਹੁੰਦੇ। ਇੱਕ ਉਹਨੂੰ ਕੁੜੀ ਸੀ ਉਹ ਵਿਚਾਰੀ ਜਿਹੜਾ ਪੜੀ ਸੀ ਉਹ ਚਾਹੁੰਦੀ ਸੀ ਵੀ ਮੈਂ ਚਲੋ ਬਣਾਣਾ ਪਰ ਘਰ ਦੇ ਪੈਸੇ ਨਹੀਂ ਹੁੰਨ ਵਰਕੇ। ਚਲੋ ਚਲੋ ਰਿਸ਼ਤਾ ਵਿਆਹ ਚਲ ਹੁੰਗਾ ਪਰ ਚਲ ਗਈ। ਅੰਤੋਂ ਇਹ ਦਿਲ ਨੂੰ ਦੁੱਖ ਲੱਗਦਾ ਵੀ ਸਾਡੇ ਜੋ ਦੇਖਦੇ ਬੱਚੇ ਆ ਉਹਨਾਂ ਨੂੰ ਰੋਜ਼ਗਾਰ ਵਧੀਆ ਮਿਲ ਜਵੇ। ਚਾਹੇ ਬੰਦਾ ਅੱਠ ਪੜਿਆ ਹੋਵੇ ਦੁੱਧ ਇਹ ਆਪਣੀਆਂ ਜਿਹੜੀਆਂ ਨਹਿਰਾਂ ਆ ਨਹਿਰਾਂ ਦਾ ਹੁੰਦਾ ਆ ਜਦ ਜੋ ਉਹਨਾਂ ਨੂੰ ਉਧਰ ਦੇ ਕੰਮ ਨਾ ਦਿਓ। ਕੋਈ ਜੋ ਕੰਮ ਤਾਂ ਮਿਲਿਆ ਨਾ। ਨਹੀਂ ਨਹੀਂ ਬਿਲਕੁਲ। ਯਾਨੀ ਕਿ ਸਾਨੂੰ ਬਹੁਤ ਖੁਸ਼ੀ ਆ ਯਾਨੀ ਕਿ ਭਗਵੰਤ ਗੁਰੂ ਜੀ ਤੁਹਾਡੇ ਦੇ ਬਹੁਤ ਸਾਨੂੰ ਮਾਣਿਆ ਤੇ ਇਹ ਸਦੇ ਨਾਲ ਆ ਹਨ ਤੁਸੀਂ ਤੁਹਾਡੇ ਕੋਲ ਹੈ ਨਹੀਂ ਪੈਨ ਨਹੀਂ ਹੈਗਾ ਇੱਕ ਬਟਾ ਉਹਦੇ ਤੇ ਪੈਨ ਦੇ ਲੈ ਕੇ ਦੇ ਪਹਿਲਾਂ ਪੇਪਰ ਦੇ ਨੰਬਰ ਲਿਖ ਕੇ ਦਿਓ 82 83 86 ਵਾਲਾ ਨੰਬਰ ਜਿਹੜਾ ਉਹ ਲਿਖ ਕੇ ਦਿਓ ਇਤੋਂ ਪੇਪਰ ਹੋਣਾ ਕੋਈ ਮੇਰਾ ਨੰਬਰ ਵੀ ਨੋਟ ਕਰ ਲਓ ਫਿਰ ਮਿਲਾਂਗੇ ਅੱਜ ਤੱਕ ਤੁਸੀਂ ਸੁਖੀ ਸਾਧੀ ਉਹ ਕਰ ਜਾਓ ਪਰ ਮੈਂ ਖੁਸ਼ ਜੇ ਕਿ ਤੁਸੀਂ ਤਾਂ ਦੋਸਤ ਵਾਪਸ ਆ ਗਏ ਹਾਂ ਜੀ ਪਹਿਲਾ ਬੰਦੇ ਦੀ ਜ਼ਿੰਦਗੀ ਆ ਕਾਟੇ ਤੇ ਪੈ ਗਏ ਬੰਦਾ ਚਾਹਦਾ ਕੋਈ ਨਹੀਂ ਕਾਟੇ ਤੇ ਬਾਕੀ ਆਪਾਂ ਪੂਰੇ ਗੱਲਾਂ ਨਹੀਂ ਜੇ ਆਪਣੀ ਜ਼ਿੰਦਗੀ ਰਹੂਗੀ ਪਹਿਲੇ ਆਪਣੀ ਜਿੰਦਗੀ ਦਾ ਪਰੋਸਾ ਨਹੀਂ ਇਹਦਾ ਮਾਰਕ ਨਿਚਾ ਤੋ ਪੂਰੀ ਕਰਦਣੀ ਛੱਡੀ ਕੋਈ ਗੱਲ ਨਹੀਂ ਕੋਈ ਹਾਂ ਪਹਿਲਾਂ ਜ਼ਿੰਦਗੀ ਜਦੋਂ ਜਦੋਂ ਜਵਾਨ ਹੋਈਦਾ ਦਿਲ ਨਹੀਂ ਛੱਡੂ ਦਿਲ ਨਹੀਂ ਛੱਡਦਾ ਦਿਲ ਦੀ ਛੱਡਣਾ ਨੈਗੇਟਿਵ ਨਹੀਂ ਸੋਚਣਾ ਹਮੇਸ਼ਾ ਪੋਸਟਿਵ ਰਹਿਣਾ ਕੋਈ ਗੱਲ ਨਹੀਂ ਬੜਾ ਬੜਾ ਨੁਕਸਾਨ ਹੋ ਜਾਂਦਾ ਬੰਦੇ ਦਾ ਜ਼ਿੰਦਗੀ ਦੇ ਵਿੱਚ ਇਹ ਵੀ ਤੁਸੀਂ ਸਮਝੋ ਤੁਹਾਡੀ ਜ਼ਿੰਦਗੀ ਦਾ ਇੱਕ ਤਜਰਬਾ ਹੋ ਗਿਆ ਬਿਲਕੁਲ ਇਹ ਬਹੁਤ ਵੱਡਾ ਤਜ ਕਿ ਨਹੀਂ ਅੱਜ ਤੱਕ ਇਹ ਸੋਚੋ ਬੈਠ ਕੇ ਸਭ ਕੁਝ ਤੁਹਾਨੂੰ ਮਿਲੂਗਾ ਕਿ ਜਦ ਇਹ ਬੋਲਦੇ ਏਦਾਂ ਕਰੀਏ ਤੇ ਏਦਾਂ ਹੋ ਜਾਂਦਾ ਸਭ ਲਿਖ ਲਿਆ ਇੰਨੇ ਦੇ ਬਟਾ ਇੰਨੇ ਤੇ ਆੜਾ ਬਹੁਤ ਆਵਾਜ਼ ਆ ਰਹੀ ਆ ਉਹ ਵੀ ਦਿਨਾਂ ਦੇ ਬਦਲ ਲਾ ਲੋ ਤੂੰ ਇੱਕ ਉਹਦਾ ਮੇਰਾ ਫੇਸਬੁੱਕ ਤੇ ਵੀ ਆਗਾ ਹਾਂ ਇਹ ਦੋ ਵੀ ਤੁਹਾਨੂੰ ਕੋਈ ਮੇਰੇ ਨਾਲ ਸੱਚ ਕਰਦੇ ਚੱਕਦੇ ਨਹੀਂ ਹੈਗੇ ਨਹੀਂ ਨਹੀਂ ਚੱਕਦੇ ਕੋਈ ਮੇਰੇ ਕੋਲ ਨਹੀਂ ਨਹੀਂ ਇਹ ਬੱਦ ਕੋਗਾ ਮੈਂ ਨਹੀਂ ਇਹ ਤਾਂ ਕੋਈ ਕਹਿੰਦਾ ਇੱਥੇ ਬੱਸ ਸਭ ਵੀ ਆ ਮੰ ਲੋਈ ਕਦੀ ਮੀਟਿੰਗ ਤੇ ਹਾਂਜੀ ਇਹ ਤੇ ਵਟਸਐਪ ਆ ਤੂੰ ਵਟਸਐਪ ਤੇ ਮੈਸੇਜ ਦੇ ਅੱਛਾ ਹਾਂ ਦੂਜੇ ਚੱਕ ਮੈਂ ਆਪਣੇ ਬਿੱਤਮਨ ਦੇ ਹਰਪਾਲ ਚਿਮਾ ਸਾਹਿਬ ਆ ਹੈ ਨਾ ਉਹਦੇ ਨਾਲ ਇਹ ਸਿੱਧਾ ਆਪਣਾ ਤੇ ਇਹ ਉਹ ਗੱਫਾ ਚੱਕਦੇ ਨਹੀਂ ਹੁੰਦੇ ਸੀ ਹਾਂ ਹਾਂ ਨਹੀਂ ਨਹੀਂ ਸਾਦਾ ਬੇਦਾ ਮਹਿਕਮਾ ਇਹਨਾਂ ਦਾ ਇਹਦਾ ਮੈਂ ਤਾਂ ਬਾਅਦ ਵਿੱਚ ਹੀ ਰਾਮ ਲਗਾ ਦਿੰਦਾ ਤਾਂ ਮੈਨੂੰ ਕਦੀ ਦੀ ਰਾਤ ਫੋਨ ਹੁੰਦੇ ਨੇ ਬਾਦੋਂ ਕੈਦ ਕਰਨਾ ਹੈ ਜੋ ਕੈਨੇਡਾ ਜੋ ਮੈਂ ਕਹਦਾ ਠੀਕ ਹੈ ਹਾਂ ਸਰ ਪੱਧਰੀ ਹਾਂ ਨਹੀਂ ਦੂਜੇ ਹੁਣੇ ਦੂਜੇ ਨੇ ਹੁਣੇ ਸਾਡੀ